ਅੰਮ੍ਰਿਤਸਰ ਦੇ ਇਤਿਹਾਸਿਕ ਨਗਰ ਛੇਹਰਟਾ ਦੇ ਬੀਆਰਟੀਸੀ ਸੜਕ ਮਾਰਗ ਦੇ ਵਿੱਚ ਵਾਪਰਿਆ ਭਿਆਨਕ ਸੜਕ ਹਾਦਸਾ ਤੇ ਨੌਜਵਾਨ ਹੋਏ ਗੰਭੀਰ ਰੂਪ ਦੇ ਵਿੱਚ ਜ਼ਖਮੀ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਬੀਆਰਟੀਸੀ ਸੜਕ ਮਾਰਗ ਦੇ ਵਿੱਚ ਆਏ ਦਿਨ ਹਾਦਸੇ ਵਾਪਰਦੇ ਰਹਿੰਦੇ ਹਨ। ਇਹਨਾਂ ਹਾਦਸੇ ਚੱਲਦੇ ਕਈਆਂ ਦੀ ਮੌਤ ਵੀ ਹੋ ਚੁੱਕੀ ਹੈ, ਪਰ ਫਿਰ ਵੀ ਪ੍ਰਸ਼ਾਸਨ ਇਹਨਾਂ ਹਾਦਸਿਆਂ ਤੇ ਕੋਈ ਵੀ ਸਬਕ ਨਹੀਂ ਸਿੱਖ ਰਿਹਾ, ਜਿਹਦੇ ਚੱਲਦੇ ਕਈ ਘਰਾਂ ਦੇ ਚਿਰਾਗ ਬੁਝ ਚੁੱਕੇ ਹਨ। ਉੱਥੇ ਹੀ ਦੇਰ ਰਾਤ ਅੰਮ੍ਰਿਤਸਰ ਦੇ ਖੰਡਵਾਲਾ ਇਲਾਕੇ ਦੇ ਵਿੱਚ ਤੇ ਨੌਜਵਾਨ ਜੋ ਕਿ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਪਣੇ ਘਰ ਨੂੰ ਪਰਤ ਰਹੇ ਸਨ, ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਸੀ। ਇੱਕੋ ਮੋਟਰਸਾਈਕਲ ਤੇ ਸਵਾਰ ਤੇ ਪਿੱਛੋਂ ਇੱਕ ਤੇਜ਼ ਰਫ਼ਤਾਰ ਗੱਡੀ ਵੱਲੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਦੇ ਚੱਲਦੇ ਤਿੰਨੋਂ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ ਤੇ ਜੇਰੇ ਇਲਾਜ ਦੇ ਲਈ ਦਾਖਲ ਹਨ। ਉੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਉੱਥੇ ਹੀ ਇਹ ਵੀ ਪਤਾ ਲੱਗਿਆ ਹੈ ਕਿ ਕਾਰ ਦੇ ਵਿੱਚ ਤਿੰਨ ਨੌਜਵਾਨ ਸਵਾਰ ਸਨ ਅਤੇ ਦੁਰਘਟਨਾ ਤੋਂ ਬਾਅਦ ਮੌਕੇ ਤੋਂ ਉਹ ਫਰਾਰ ਹੋ ਗਏ। ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਾਡੇ ਵੱਲੋਂ ਜ਼ਖਮੀਆਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿਹਦੇ ਕਾਰਨ ਟੱਕਰ ਲੱਗੀ ਸੀ ਉਹ ਕਾਰ ਦਾ ਪਤਾ ਲਗਾਇਆ ਜਾ ਰਿਹਾ ਹੈ ਤੇ ਜਲਦ ਹੀ ਉਹਨਾਂ ਨੂੰ ਕਾਬੂ ਕਰ ਲਿੱਤਾ ਜਾਵੇਗਾ।
ਕੱਲ੍ਹ ਆਪਾਂ ਇੱਧਰੋਂ ਅੰਮ੍ਰਿਤਸਰੋਂ ਆਪਣੇ ਆ ਰਹੇ ਸੀਗੇ ਤੇ ਮੋਟਰਸਾਈਕਲਾਂ ਦੇ ਅੱਗੇ ਸੀ ਤੇ ਗੱਡੀ ਪਿੱਛੇ ਆ ਰਹੀ ਸੀ। ਉਹਨਾਂ ਵਿੱਚ ਲਿਆ ਕੇ ਗੱਡੀ ਮੋਟਰਸਾਈਕਲ 'ਤੇ ਮਾਰੀ, ਉਹਦੇ ਵਿੱਚ ਗੱਡੀ ਜਾ ਕੇ ਵੱਜ ਗਈ ਤੇ ਮੋਟਰਸਾਈਕਲ ਤਿੰਨੇ ਜਣੇ ਮੁੰਡੇ ਉਹ ਵੀ ਸੱਟ ਲੱਗੀ ਤਿੰਨਾਂ ਨੂੰ, ਉਹਨਾਂ ਹਸਪੀਟਲ ਦਾਖਲ ਕਰਾਇਆ ਆਪਣੇ ਇਹਨਾਂ ਦੇ ਪਰਿਵਾਰ ਨੇ। ਤੇ ਬਾਕੀ ਆ ਵੀ ਜਿਹੜੀ ਆਪਣੇ ਦੋਵੇਂ ਚੀਜ਼ਾਂ ਆ ਰਹੀਆਂ, ਦੋਵਾਂ ਦਾ ਹੀ ਮਤਲਬ ਵੀ ਇਹਦੇ ਵਿੱਚ ਆਉਣਾ ਬਣਦਾ ਨਹੀਂ ਹੁੰਦਾ। ਤੇ ਬਾਕੀ ਆ ਵੀ ਜੋ ਵੀ ਅਫਸਰ ਕਹਿਣਗੇ ਉਹਦੇ ਬਣਦੀ ਕਾਰਵਾਈ ਕਰ ਦਾਂਗੇ ਆਪਾਂ।
ਮੋਟਰਸਾਈਕਲ ਤੇ ਕਿੰਨੇ ਬੰਦੇ ਸਵਾਰ?
ਤਿੰਨ ਜਣੇ ਬੈਠੇ ਜੀ।
ਤੇ ਹੁਣ ਤਿੰਨਾਂ ਦੀ ਹਾਲਤ ਕਿਵੇਂ ਹੈ?
ਤਿੰਨਾਂ ਦੇ ਇੱਕ ਤੇ ਇੱਕ ਦੀ ਹਾਲਤ ਪਹਿਲਾਂ ਸੀਰੀਅਸ ਸੀ, ਹੁਣ ਆਪਣੇ ਕਹਿੰਦੇ ਵੀ ਹੁਣ ਤੀਜਾ ਵੀ ਠੀਕ ਆ ਜਾਣੀ ਕਿ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਗੱਡੀ ਦੇ ਵਿੱਚ ਸਵਾਰ ਕਿੰਨੇ ਸੀ?
ਗੱਡੀ ਦੇ ਤਿੰਨ ਜਣੇ ਸਵਾਰੀ, ਉਹ ਆਪਣੀ ਚਾਬੀ ਲੈ ਕੇ ਆਪਣੇ ਉਹ ਗੱਡੀ ਲੈ ਕੇ ਭੱਜ ਗਏ ਆ।
ਤੇ ਕੋਈ ਹਜੇ ਤੱਕ ਪਤਾ ਲੱਗਾ ਵੀ ਕਿੱਥੋਂ ਦੇ ਰਹਿਣ ਵਾਲੇ?
ਨਹੀਂ, ਹਾਲੇ ਤਾਂ ਪਤਾ ਨਹੀਂ ਪਤਾ, ਆਪਾਂ ਗੱਡੀ ਖੜ ਕੇ ਫਿਰ ਆਪਾਂ ਵੈਰੀਫਾਈ ਕਰਾਂਗੇ, ਉਹਦੇ ਮੁਤਾਬਕ ਅਸੀਂ ਪਤਾ ਕਰਾਂਗੇ ਜੀ। ਹਾਂਜੀ ਹਾਂਜੀ।